ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਲੇਡੀਜ਼ ਜੈਕਟ ਜਿਹੜੀ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ, ਅੱਜ ਜਿਹੜੀ ਬਣ ਕੇ ਕੰਪਲੀਟ ਹੋ ਗਈ। ਤੇ ਅੱਜ ਆਪਾਂ ਇਹਦੀ ਜਿਹੜੀ ਮੇਜ਼ਰਮੈਂਟ ਹੈ, ਉਹ ਲੰਬਾਈ ਚੌੜਾਈ, ਉਹ ਤੁਹਾਨੂੰ ਮੈਂ ਅੱਜ ਦੱਸੂੰਗੀ ਤੇ ਕਿੰਨੇ ਕੁੰਡੇ ਪਾਏ ਆਪਾਂ ਬੈਕ ਸਾਈਡ ਤੇ ਫਰੰਟ ਸਾਈਡ ਤੇ। ਜਿਹੜੀ ਇਹਦੀ ਲੰਬਾਈ ਹੈ, ਤੇਈ ਇੰਚ ਲੰਬਾਈ ਹੈ ਜੀ। ਇਸ ਤਰ੍ਹਾਂ ਮੋਢਿਆਂ ਤੋਂ ਲੈ ਕੇ ਤੇਈ ਇੰਚ ਦੀ ਲੰਬਾਈ ਹੈ ਤੇ ਜਿਹੜੇ ਇਹਦਾ ਬੈਕ ਸਾਈਡ ਹੈ, ਇਸ ਤਰ੍ਹਾਂ ਬਣਾਇਆ ਹੋਇਆ, ਇਸ ਤਰ੍ਹਾਂ ਕੁੰਡੇ ਸੈੱਟ ਕੀਤੇ ਆ। ਅੱਸੀ ਕੁੰਡੇ ਮੈਂ ਇਹ ਪਾਈ ਹੈ। ਉਸ ਤੋਂ ਬਾਅਦ ਬਾਰਡਰ ਬਣਾ ਕੇ ਫਿਰ ਜਿਹੜਾ ਉੱਪਰ ਇਸ ਤਰ੍ਹਾਂ ਦੋ ਉਲਟੇ ਵਿੱਚ ਸਿੱਧੇ, ਦੋ ਉਲਟੇ, ਇਸ ਤਰ੍ਹਾਂ ਡਿਜ਼ਾਈਨ ਨੂੰ ਸੈੱਟ ਕਰ ਲਿਆ ਇਹਨੂੰ। ਫਿਰ ਜਿਹੜਾ ਫਰੰਟ ਸਾਈਡ ਹੈ, ਜਿਵੇਂ ਆਪਾਂ ਬੈਕ ਸਾਈਡ ਤੇ ਅੱਸੀ ਕੁੰਡੇ ਪਾਏ ਤੇ ਫਰੰਟ ਸਾਈਡ ਤੇ ਆਪਾਂ ਨੂੰ ਚਾਲੀ ਚਾਲੀ ਕੁੰਡੇ, ਜਿਹੜਾ ਆਪਣਾ ਬੈਕ ਸਾਈਡ ਇਹਦਾ ਪੱਦ ਰੱਖਣਾ ਹੁੰਦਾ, ਤਾਂ ਚਾਲੀ ਚਾਲੀ ਕੁੰਡੇ ਇਹ ਹੋ ਗਏ ਤੇ ਦਸ ਦਸ ਕੁੰਡੇ ਜਿਹੜੇ ਬਟਨ ਪੱਟੀ ਦੀ ਹੈ। ਚਾਲੀ ਪਲੱਸ ਦਸ ਪੰਜਾਹ, ਚਾਲੀ ਪਲੱਸ ਦਸ ਪੰਜਾਹ। ਫਿਰ ਬਾਰਡਰ ਬਣਾਉਣ ਤੋਂ ਬਾਅਦ ਉੱਪਰ ਜਿਹੜਾ ਡਿਜ਼ਾਈਨ ਸੈੱਟ ਕੀਤਾ, ਫਿਰ ਪਾਕਟ ਬਣਾਈ ਹੈ। ਫਿਰ ਤੇਰਾਂ ਇੰਚ ਦੀ ਲੰਬਾਈ ਤੋਂ ਬਾਅਦ ਉਸ ਤੋਂ ਬਾਅਦ ਮੋਢਿਆਂ ਦੀ ਕਟਾਈ ਕੀਤੀ ਹੈ। ਦਸ ਇੰਚ ਮੋਢੇ ਬਣਾਏ ਹੈ। ਬਣਨ ਤੋਂ ਬਾਅਦ ਜਿਹੜੇ ਆਪਣੇ ਨੌਂ ਇੰਚ ਮੋਢੇ ਰਹਿ ਜਾਂਦੇ ਹੈ। ਵੀ ਸ਼ੇਪ ਇਸ ਤਰ੍ਹਾਂ ਗਲਾ ਬਣਾਇਆ। ਇਹ ਸਾਰੀ ਸਟੈਪ ਬਾਏ ਸਟੈਪ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਿਹੜੇ ਇਹਦੇ ਸਾਰੇ ਪਾਰਟ ਹੈ, ਮੈਂ ਪਲੇਲਿਸਟ ਵਿੱਚ ਪਾ ਦੂੰਗੀ ਤਾਂ ਜੋ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਬਣਾਉਣ 'ਚ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਆਪਣੀ ਇਹ ਜੈਕਟ ਹੈ ਕਿਸ ਤਰ੍ਹਾਂ ਦੀ ਬਣੀ ਹੈ। ਧੰਨਵਾਦ।